ਇਹਦਾ ਰੇਟ ਬਾਈ ਜੀ?
ਇਹਦਾ 5,70,000 ਦੀ ਡਿਮਾਂਡ ਆ ਵੀਰੇ।
570।
570 ਦੀ ਡਿਮਾਂਡ ਆ, ਹਾਂਜੀ।
ਠੀਕ ਹੈ ਜੀ, 16 ਮਾਡਲ ਆ ਬਾਈ। ਬਾਈ 2023 ਮਾਡਲ ਹੈ, 6.25 ਲੱਖ ਰੁਪਈਆ ਮੁੱਲ ਹੈ ਟਰੈਕਟਰ ਦਾ, ਬਾਕੀ ਸੌਦਾ ਮੌਕੇ ਤੇ ਹੋਊਗਾ ਆ ਕੇ। ਤੇ ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਬਾਈ ਪਹੁੰਚੇ ਹੋਏ ਸਮਰਾਲੇ। ਕੱਲ ਵੀ ਆਪਾਂ ਇੱਕ ਪਾਰਟ ਬਣਾਇਆ ਸੀ, ਅੱਜ ਆਪਾਂ ਬਣਾ ਰਹੇ ਹਾਂ ਦੂਜਾ ਪਾਰਟ। ਠੀਕ ਹੈ ਜੀ, ਟਰੈਕਟਰ ਖੜੇ ਨੇ ਇੱਕ ਤੋਂ ਇੱਕ, ਕਿਉਂਕਿ ਕੱਲ ਵਾਲੀ ਵੀਡੀਓ ਬਾਈ ਥੋੜੀ ਲੰਬੀ ਹੋ ਗਈ ਸੀ, ਤਾਂ ਕਰਕੇ ਆਪਾਂ ਨੇ ਉਹ ਕਰਤੀ ਸੀ ਆ, ਤਾਂ ਕਰਕੇ ਤਾਂ ਦੂਜਾ ਪਾਰਟ ਬਣਾ ਰਹੇ ਹਾਂ ਵੀਡੀਓ ਦਾ। ਠੀਕ ਹੈ ਜੀ, ਤੇ ਕੱਲ ਆਪਾਂ ਨੇ ਤੁਹਾਨੂੰ ਆਲੇ ਟਰੈਕਟਰ ਦਿਖਾਏ ਸੀ, ਅੱਜ ਤਾਂ ਆਪਾਂ ਨੂੰ ਤੁਹਾਨੂੰ ਦਿਖਾਵਾਂਗੇ ਆਲੇ ਟਰੈਕਟਰ। ਠੀਕ ਹੈ ਜੀ, ਵੈਸੇ ਹੈ ਤਾਂ ਮੈਂ ਅੱਜ ਦੇ ਵਿੱਚ ਆ, ਕੱਲ੍ਹ ਤਾਂ ਗਏ ਨਹੀਂ, ਵੀਡੀਓ ਦੇ ਪਾਰਟ ਦੂਜਾ ਬਣਾਉਣ ਲੱਗੇ ਹਾਂ ਜੀ। ਤੇ ਬਾਈ ਇਹਦੇ ਬਾਰੇ ਦੋ ਜਾਣਕਾਰੀ ਸਵਰਾਜ ਬਾਰੇ ਜੀ।
ਹਾਂਜੀ ਵੀਰੇ।
ਇਹਦਾ ਜਮਾਂ ਹੀ ਨਵਾਂ ਹੀ ਆ ਬਾਈ ਟਰੈਕਟਰ।
2024 ਮਾਡਲ ਆ ਵੀਰੇ।
24 ਮਾਡਲ ਹੈ।
ਹਾਈ ਲੋ ਮੀਡੀਅਮ ਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਤਾਂ ਮੈਨੂੰ ਲੱਗਦਾ ਆ ਕੰਮ ਹੋ ਗਿਆ ਵੀ ਲਿਆ ਕੇ ਮਤਲਬ ਕਿ ਏਜੰਸੀ ਤੇ ਚੌ ਲਾ ਕੇ ਤੁਹਾਡੇ ਕੋਲ ਟਰੈਕਟਰ ਆ ਗਿਆ ਮੁੜ ਕੇ, ਹੈ ਨਾ ਜੀ। ਲਓ ਜੀ।
ਹਾਂਜੀ।
ਬਾਈ ਜਮਾਂ ਹੀ ਨਵਾਂ ਟਰੈਕਟਰ ਹੈ। ਲੈ ਜੀ, 90 90 95 ਪੈਸੇ ਟਾਇਰ ਪਏ ਆ ਬਾਈ, 3 ਸਪੀਡ ਦੇ ਵਿੱਚ ਹੈ।
ਹਾਂਜੀ ਵੀਰੇ।
ਜਿਹੜਾ ਪਹਿਲਾਂ ਸਵਰਾਜ ਆਉਂਦਾ ਤਾਂ ਉਹਦਾ ਬਾਈ 2 ਸਪੀਡ 'ਚ ਆਉਂਦਾ ਤਾਂ 4 ਵੀਲ ਹੈ ਨਾ ਜੀ?
ਉਹ 2 ਸਪੀਡ ਚ ਆਉਂਦਾ, ਹਾਂਜੀ ਵੀਰੇ, ਪਹਿਲਾ ਸਵਰਾਜ।
ਠੀਕ ਹੈ ਜੀ।
ਹਾਂਜੀ, ਹੁਣ ਹਾਈ ਲੋ ਮੀਡੀਅਮ ਆਉਂਦੇ ਆ। 2 ਸਪੀਡ ਵੀ ਆਉਂਦਾ ਹੈ, ਹਾਈ ਲੋ ਮੀਡੀਅਮ ਵੀ ਆਉਂਦਾ ਵੀਰੇ, ਦੋਨੇ ਆਉਂਦੇ ਆ।
ਠੀਕ ਹੈ ਬਾਈ। ਦੋਨੇ ਆਉਂਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਬਾਈ ਰੇਟ?
ਇਹ ਵੀਰੇ 9 ਲੱਖ ਦੀ ਡਿਮਾਂਡ ਆ, ਬਾਕੀ ਮਾਨਤਾਨ ਕਰ ਦਾਂਗੇ ਜੀ।
9 ਲੱਖ ਦਾ, ਠੀਕ ਹੈ ਬਾਈ।
ਹਾਂਜੀ ਹਾਂਜੀ।
ਨਵੇਂ ਨਾਲੋਂ ਹੁਣ ਰੇਟ ਦਾ ਖਾਸਾ ਫਰਕ ਹੈ ਵੈਸੇ ਟਰੈਕਟਰ ਦਾ। ਟਰੈਕਟਰ ਨਵਾਂ ਹੀ ਆ, ਮਾਡਲ ਵੀ 24 ਹੋਊ ਹੁਣ ਤਾਂ 25 ਚ।
ਲਿਫਾਫੇ ਵੀ ਨਹੀਂ ਉਤਰੇ ਵੀਰੇ ਹਲੇ, ਲਿਫਾਫੇ ਵੀ ਨਹੀਂ ਉਤਰੇ।
ਬਿਲਕੁਲ ਬਾਈ, ਠੀਕ ਹੈ ਜੀ। ਚੱਲਿਆ ਵੀ ਬਾਈ ਘੰਟੇ 'ਚ ਹੋਊਗਾ ਟਰੈਕਟਰ।
ਹਾਂਜੀ ਹਾਂਜੀ ਵੀਰੇ।
ਤੇ ਆਪਾਂ ਬਾਈ ਤੁਹਾਨੂੰ ਪੂਰੀ ਲੰਬੀ ਚੌੜੀ ਜਾਣਕਾਰੀ ਤਾਂ ਨਹੀਂ ਦੇ ਰਹੇ ਹੁਣ, ਮੈਂ ਤਾਂ ਉੱਥੇ ਇੱਕ ਟਰੈਕਟਰ ਦੀ 10 ਮਿੰਟ ਦੀ ਵੀਡੀਓ ਬਣਾ ਦਿੰਦਾ, ਉਰੇ ਫਿਰ ਟਰੈਕਟਰ ਖਾਸੇ ਆ, ਜੇ ਇਕੱਲੇ ਇਕੱਲੇ ਦੇ ਦੇਣ ਲੱਗੇ ਫਿਰ ਟਾਈਮ ਬਹੁਤ ਲੰਘ ਜਾਣਾ। ਠੀਕ ਹੈ ਜੀ, ਟਰੈਕਟਰ ਖੁੱਲਿਆ ਵਾ ਕਿਤੋਂ ਨਹੀਂ ਬਾਈ। ਇਸ ਗੱਲ ਦਾ ਨਾ ਬਾਈ ਕੋਈ ਵੀ ਵਹਿਮ ਕਰਿਆ ਕਰੋ ਵੀ ਉੱਚਾ ਮਾਡਲ ਟਰੈਕਟਰ ਆ ਵੀ ਪਤਾ ਨਹੀਂ ਨੁਕਸਾ ਵੀ ਤਾਂ ਆਉਂਦੇ ਆ ਟਰੈਕਟਰ। ਠੀਕ ਹੈ ਜੀ, ਤੇ ਬਾਕੀ ਅਗਲੇ ਅਗਲੇ ਦਾ ਮਨ ਹੁੰਦਾ ਬਾਈ, ਕਈ ਵਾਰ ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ, ਕਈ ਵਾਰ ਕਿਸੇ ਨੇ ਬੜਾ ਲੈਣਾ ਹੁੰਦਾ, ਤਾਂ ਕਰਕੇ ਟਰੈਕਟਰ ਇੱਥੇ ਆਈ ਜਾਈ ਜਾਂਦੇ ਆ। 5310 ਆ ਗਿਆ ਜੀ, ਇਹਦਾ ਬਾਈ ਮਾਡਲ ਜੀ?
2015 ਮਾਡਲ ਆ ਵੀਰੇ।
15 ਮਾਡਲ ਆ ਜੀ, ਪਿਛਲੇ ਟਾਇਰ ਤਕਰੀਬਨ 90 ਪੈਸੇ ਪਏ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਮੁਰਲੇ ਨਾਲ ਦੀ ਲੱਗਦੇ ਆ ਟਾਇਰ?
ਮੂਹਰਲੇ ਨਾਲ ਦੇ ਵੀਰੇ।
ਮੁਰਲੇ ਟਾਇਰ ਨਾਲ ਦੇ ਬਾਈ, ਪਿਛਲੇ ਟਾਇਰ ਨਵੇਂ ਲੱਗ ਗਏ ਜੀ।
ਹਾਂਜੀ।
PB 10 number ਆ ਲੁਧਿਆਣੇ ਦਾ। ਤੇ ਇਹ ਬਾਈ 3 ਸਪੀਡ 'ਚ ਹੈ ਨਾ ਜੀ?
3 ਸਪੀਡ ਆ ਵੀਰੇ, ਹਾਂਜੀ।
3 ਸਪੀਡ 'ਚ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸਲਾਂਸਰ ਬਾਈ ਪੂਰਾ ਲੱਗਿਆ ਵਾ, ਟੌਰੀ ਛਤਰੀ ਲੱਗੀ ਹੋਈ ਹੈ ਜੀ। ਤੇ ਇਹਦਾ ਰੇਟ ਬਾਈ ਜੀ?
ਇਹਦਾ 5,70,000 ਦੀ ਡਿਮਾਂਡ ਆ ਵੀਰੇ।
570।
570 ਦੀ ਡਿਮਾਂਡ ਆ, ਹਾਂਜੀ।
ਠੀਕ ਹੈ ਜੀ, 16 ਮਾਡਲ ਆ ਬਾਈ, 5,70,000 ਰੁਪਏ ਮੁੱਲ ਹੈ, ਇਨਲਾਈਨ ਪੰਪ ਵਾਲਾ ਜੀ।
ਹਾਂਜੀ।
ਠੀਕ ਹੈ ਜੀ, ਟਾਇਰ ਤਕਰੀਬਨ 85 90 ਪੈਸੇ ਹੈਗੇ ਆ। ਪਿੱਛੋਂ ਦੇਖ ਲਓ ਟਰੈਕਟਰ ਓਰੀਜਨਲ ਆ ਬਾਈ ਟਰੈਕਟਰ ਸਾਰਾ?
ਸਾਰਾ ਓਰੀਜਨਲ ਆ ਵੀਰੇ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ ਬਾਈ। ਲਓ ਜੀ,
ਇਹਦਾ ਧੋਤਾ ਵੀ ਨਹੀਂ ਵੀਰੇ ਹਲੇ, ਜਿਵੇਂ ਆਇਆ ਆਪਣੇ ਖੜਾ।
ਠੀਕ ਹੈ ਜੀ। ਜਿਹਨੂੰ ਬਾਈ ਮਾੜੀ ਮੋਟੀ ਹੋਈ ਤੁਸੀਂ ਆਪੇ ਦੱਸ ਦਿਓ ਵੀਡੀਓ 'ਚ।
ਕੋਈ ਗੱਲ ਨਹੀਂ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਹਾਂ।
ਲੈ ਬਾਈ, ਰਿੰਮਾਂ ਰੁੰਮਾਂ ਦਾ ਰੰਗ ਦੇਖ ਲਓ, ਐਨ ਵਧੀਆ ਪਿਆ ਟਰੈਕਟਰ। ਅੱਗੇ ਆ ਗਿਆ ਜੀ ਫੇਰ 969 CRD engine ਵਾਲਾ, ਹਨਾ ਬਾਈ?
ਹਾਂਜੀ। ਹਾਂਜੀ, ਸ਼ਟਲ ਗੇਅਰ ਵਾਲਾ ਵੀਰੇ।
ਠੀਕ ਹੈ, ਸ਼ਟਲ ਗੇਅਰ ਵਾਲਾ।
ਸ਼ਟਲ ਗੇਅਰ, ਹਾਂਜੀ।
ਇਹ 'ਚ ਬਾਈ ਦਾ ਜਦੋਂ ਆਇਓ ਆਇਆ ਟਰੈਕਟਰ, ਮਤਲਬ ਕਿ 6 ਮਹੀਨੇ ਬਾਅਦ ਆਉਣ ਲੱਗਿਆ ਸ਼ਟਲ ਗੇਅਰ, ਹਨਾ ਜੀ?
ਹਾਂਜੀ ਵੀਰੇ, ਪਹਿਲਾਂ ਨਹੀਂ ਆਇਆ।
ਪਹਿਲਾਂ ਪਹਿਲਾਂ ਨਹੀਂ ਆਇਆ, ਪਹਿਲਾਂ ਨਹੀਂ ਆਇਆ ਜੀ।
ਹਾਂਜੀ ਹਾਂਜੀ।
ਇਹ ਮਾਡਲ ਬਾਈ 24 ਓ ਹੈ?
2024 ਜੀ।
24 ਮਾਡਲ ਹੈ, ਠੀਕ ਹੈ ਜੀ।
ਹਾਂਜੀ।
ਇਹਦਾ ਬਾਈ ਟਾਇਰਾਂ ਪਤੇ ਜੇ MRF ਹੈਗਾ ਕਿਤੇ ਕਿਤੇ ਲਿਖਿਆ ਵਾ। 90 ਪੈਸੇ ਟਾਇਰ ਪਏ ਆ ਟਰੈਕਟਰ ਦੇ। CRDI 200 ਘੰਟੇ ਚੱਲਿਆ ਜੀ।
200 ਕੁਛ ਘੰਟੇ ਚੱਲਿਆ ਵੀਰੇ।
ਮੈਂ ਤਾਂ ਐਂ ਹੈਰਾਨ ਆ ਬਾਈ, ਬਾਈ ਨੇ ਲਿਆਉਂਦੇ ਕਿੱਥੇ ਦੇ ਟਰੈਕਟਰ ਇੰਨੇ ਨਵੇਂ ਲੱਭ ਕੇ।
ਆਹ ਲੱਗਿਆ ਵੀਰੇ ਸ਼ਟਲ ਗੇਅਰ, ਆਹ ਦੇਖੋ।
ਠੀਕ ਹੈ ਜੀ। ਅੱਛਾ ਜੀ,
ਹਾਂਜੀ ਹਾਂਜੀ, ਸਾਰੇ ਗੇਅਰਾਂ 'ਚ ਬੈਕ ਜਾਂਦਾ, ਸਾਰਿਆਂ 'ਚ ਮੂਹਰੇ ਨੂੰ ਜਾਂਦਾ ਹੈ।
ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ।
ਛਤਰੀ ਬਾਈ ਨੂੰ ਨਾਲ ਤਾਂ ਨਹੀਂ ਆਉਂਦੀ?
ਨਹੀਂ, ਨਾਲ ਨਹੀਂ ਆਉਂਦੀ ਵੀਰੇ।
ਨਾਲ ਨਹੀਂ ਆਉਂਦੀ ਬਾਈ ਛਤਰੀ, ਐਕਸਟਰਾ ਲੱਗੀ ਹੋਈ ਹੈ ਜੀ।
ਨਹੀਂ, ਐਕਸਟਰਾ ਲਵਾਈ ਹੋਈ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਰਾੜਾਂ ਦੇ ਦੇਖ ਲਓ, ਕਿਤੇ ਸਕ੍ਰੈਚ ਵੀ ਨਹੀਂ ਹੈਗਾ ਤੇ ਜਮਾ ਨਵਾਂ ਪਿਆ ਟਰੈਕਟਰ। ਤੇ ਬਾਈ ਉਰੇ ਤੋਂ ਤੁਹਾਨੂੰ ਮੰਨ ਕੇ ਚੱਲੋ ਜੇ ਕਿਸੇ ਵੀ ਵੀਰ ਨੇ ਨਵਾਂ ਲੈਣਾ ਟਰੈਕਟਰ ਤਾਂ ਇੱਕ ਵਾਰ ਬਾਈ ਇਹਨਾਂ ਕੋਲ ਆ ਕੇ ਜ਼ਰੂਰ ਦੇਖ ਕੇ ਜਾਓ ਟਰੈਕਟਰ, ਤੁਹਾਨੂੰ ਕੋਈ ਨਾ ਕੋਈ ਟਰੈਕਟਰ ਉੱਚਾ ਮਾਡਲ ਤੁਹਾਨੂੰ ਪਸੰਦ ਆ ਜਾਣਾ। ਇਹਦਾ ਬਾਈ ਜੀ ਰੇਟ?
ਇਹਦਾ 10.5 ਲੱਖ ਦੀ ਡਿਮਾਂਡ ਆ ਵੀਰੇ।
10.5 ਲੱਖ, ਠੀਕ ਹੈ ਜੀ।
10.5 ਲੱਖ ਦੀ ਡਿਮਾਂਡ, ਹਾਂਜੀ।
ਬਾਈ 12 ਬੂਰਾਂ ਦੇ ਕਰੀਬ ਹੈਗਾ ਟਰੈਕਟਰ, 12 ਦੇ ਉੱਪਰ ਹੈ ਵੈਸੇ?
ਹਾਂਜੀ, 12 ਤੋਂ ਉੱਪਰ ਹੈ ਵੀਰੇ।
ਉੱਪਰ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਬਾਈ 10.5 ਲੱਖ ਮੰਗਿਆ ਬਾਈ ਨੇ, ਮਾਡਲ 24 ਉਹ ਆ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਪੈਸੇ ਕਿੰਨੇ ਘਟਦੇ ਆ। ਠੀਕ ਹੈ ਜੀ, 10.5 ਵੀ ਡਿਮਾਂਡ ਹੀ ਕਰੀ ਹੈ ਬਾਈ ਨੇ। ਠੀਕ ਹੈ ਜੀ। ਉਹ ਜੀ ਬਾਈ ਵੇਟ ਵਗੈਰਾ ਤਾਂ ਨਾਲ ਆਉਣੇ ਇਹਨੂੰ, ਹਨਾ?
ਹਾਂਜੀ ਹਾਂਜੀ ਵੀਰੇ, ਵੇਟ ਨਾਲ।
ਵੇਟ ਬਾਈ ਨਾਲ ਆਉਣੇ ਇਹਨੂੰ।
ਹਾਂਜੀ।
PB09 number ਆ ਜੀ। ਆਪਣਾ ਨੰਬਰ ਕਿੱਥੇ ਆ ਬਾਈ? ਕਪੂਰਥਲੇ ਦਾ?
ਕਪੂਰਥਲੇ ਦਾ ਵੀਰੇ।
ਕਪੂਰਥਲੇ ਦਾ ਨੰਬਰ ਹੈ ਜੀ। ਠੀਕ ਹੈ ਜੀ। ਆਲ Punjab ਦਾ ਨੰਬਰ ਖੜਾ ਬਾਈ ਟਰੈਕਟਰ। ਮੈਂ ਬਾਈ ਨੂੰ ਮਖੌਲ ਕਰਕੇ ਹਟਿਆ, ਮੈਂ ਕਿਹਾ ਬਾਈ ਇੰਨੇ ਮਾਡਲ ਵੀ ਯਾਦ ਰੱਖਣੇ ਵੀ ਔਖੇ ਆ ਟਰੈਕਟਰ। ਤੇ ਬਾਈ ਕਹਿੰਦਾ ਮੈਨੂੰ ਟਾਇਰਾਂ ਦਾ ਵੀ ਪਤਾ ਵੀ ਕਿਹੜੇ ਟਰੈਕਟਰ ਨੂੰ ਕਿਹੜੀ ਕੰਪਨੀ ਦੇ ਟਾਇਰ ਪਏ ਹੋਏ ਆ। ਤੇ ਅੱਗੇ ਆ ਗਈ 605 DI, ਇਹ ਵੀ 4 ਸਿਲੰਡਰ ਵਾਲੀ ਹੈ ਜੀ। ਤੇ ਇਹ ਬਾਈ CRD ਦੂਜਾ ਹੀ ਹੈ?
ਇਹ ਵੀ 57 HP ਹੈ ਵੀਰੇ। ਨਹੀਂ, ਮੈਕੋ ਪੰਪ ਵਾਲਾ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ, 4x4 ਆ।
4 ਵੀਲ ਡਰਾਈਵ ਦੇ ਵਿੱਚ ਹੈ ਜੀ, ਨੋਵੋ।
ਸ਼ਟਲ ਗੇਅਰ ਆ ਵੀਰੇ।
ਠੀਕ ਹੈ ਜੀ।
ਸ਼ਟਲ ਗੇਅਰ ਵਾਲਾ ਵੀਰੇ।
ਸ਼ਟਲ ਗੇਅਰ ਵਾਲਾ।
ਹਾਂਜੀ ਹਾਂਜੀ।
ਲੈ ਬਾਈ। ਤੇ ਟਾਇਰ ਟੂਰ ਬਾਈ ਤਕਰੀਬਨ ਹੈਗੇ 80 ਪੈਸੇ?
ਟਾਇਰ ਵੀਰੇ 75 ਪੈਸੇ ਮੰਨ ਲਓ ਮਗਰ ਵਾਲੇ, ਮੂਹਰੇ ਵਾਲੇ ਅੱਧੇ ਮੰਨ ਲਓ।
ਠੀਕ, ਮੁਰਲੇ ਅੱਧੇ ਮੰਨ ਲਓ।
ਹਾਂਜੀ ਹਾਂਜੀ।
ਬਾਈ 4 ਵੀਲ ਦੀ ਗੱਲ ਦੇਖੀਏ, ਮੁਰਲੇ ਟਾਇਰ ਹਮੇਸ਼ਾ ਵੱਧ ਘਸਾਈ ਹੁੰਦੀ ਹੈ ਨਾ ਜੀ?
ਮੂਹਰਲੇ ਟਾਇਰ, ਹਾਂ ਵੀਰੇ, 4 ਵੀਲ ਵੱਧ ਘਸਾਉਂਦਾ ਜੀ।
ਹਾਂਜੀ ਹਾਂ।
ਹਾਂਜੀ।
ਤੇ ਇਹਦਾ ਰੇਟ ਬਾਈ ਟਰੈਕਟਰ ਦਾ ਜੀ?
ਇਹ ਡਿਮਾਂਡ ਹੈਗੀ ਵੀਰੇ 7,40,000 ਦੀ।
7,40,000 ਬਾਈ, 740 ਮੁੱਲ ਹੈ ਜੀ।
40,000 ਦੀ, ਹਾਂਜੀ।
ਤੇ ਬਾਕੀ ਸੌਦਾ ਮੌਕੇ 'ਤੇ ਹੋ ਜਾਊਗਾ ਜੀ। ਠੀਕ ਹੈ। ਬਾਕੀ ਜਿੰਨੇ ਵੀ ਬਾਈ ਨੇ ਰੇਟ ਦੱਸੇ ਆ, ਉਹ ਆ ਕੇ ਬਾਈ ਸੌਦਾ ਹੋਣਾ। 10 ਘੱਟ ਜਾਵੇ, 15 ਘੱਟ ਜਾਵੇ, 20 ਘੱਟ ਜਾਵੇ, ਉਹ ਬਾਈ ਦੇ ਮੂਡ 'ਤੇ ਡਿਪੈਂਡ ਕਰਦਾ। ਠੀਕ ਨਹੀਂ ਬਾਈ?
ਸਹੀ ਗੱਲ ਹੈ ਵੀਰੇ, ਕੋਈ ਗੱਲ ਨਹੀਂ, ਵੱਧ ਤੋਂ ਵੱਧ ਮਾਣ ਕਰਾਂਗੇ ਵੀਰੇ।
ਹਾਂ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਕਿਉਂਕਿ ਬਾਈ ਬਾਈ ਕੋਲ ਤਾਂ ਇੰਨੇ ਟਰੈਕਟਰ ਖੜੇ ਨੇ, ਸਾਰੇ ਟਰੈਕਟਰ ਬਾਈ ਨੇ ਦੇਣੇ ਹੀ ਨੇ। ਠੀਕ ਹੈ ਜੀ। ਜੇ ਸੌਦਾ ਨੇੜੇ ਲੱਗਦਾ ਹੋਇਆ ਤਾਂ ਬਾਈ ਗਰੰਟੀ ਆਪਣੀ, ਬਾਈ ਖਾਲੀ ਨਹੀਂ ਮੋੜੂਗਾ। ਠੀਕ ਹੈ ਨਾ ਜੀ। ਤੇ ਅੱਗੇ ਜੀ ਆ ਗਿਆ ਮਹਿੰਦਰਾ ਯੂਵੋ 575 DI।
ਇਹ ਵੀ 4 ਵੀਲ ਵਾਲਾ ਬਾਈ ਟਰੈਕਟਰ, ਇਹ ਵੀ ਨਵਾਂ ਹੀ ਆ ਬਾਈ ਟਰੈਕਟਰ ਜਮਾਂ ਹੀ। ਠੀਕ ਹੈ ਜੀ। ਤੇ ਪਿਛਲੇ ਟਾਇਰ ਸੀਲਡ ਦੇ ਆ, ਮੁਰਲੇ ਟਾਇਰ BKT ਦੇ ਆ ਬਾਈ। ਇਹਦੇ ਬਾਈ ਟਾਇਰ ਪਿਛਲੇ ਨਵੇਂ ਪਏ ਦੁਬਾਰਾ ਨਾ ਜੀ?
ਹਾਂਜੀ ਵੀਰੇ, ਨਵੇਂ ਪਏ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਬਾਈ ਜੀ ਮਾਡਲ?
ਇਹ ਮਾਡਲ 2021 ਹੈ ਵੀਰੇ।
2021 ਮਾਡਲ ਆ ਜੀ, 575 ਤੇ ਡਬਲ ਕਲੱਚ ਦੇ ਵਿੱਚ ਹੈ, ਪੂਰਾ ਟੌਪ ਵਾਲਾ ਮਾਡਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਬਾਈ?
ਇਹ ਵੀਰ ਜੀ ਪੂਰੇ 6 ਲੱਖ ਦਾ ਦੇ ਦਾਂਗੇ।
6 ਲੱਖ ਦਾ ਜੀ।
ਹਾਂਜੀ।
ਮਾਡਲ ਕਿੰਨਾ ਸੀ ਜੀ?
ਮਾਡਲ 2021 ਹੈ ਜੀ।
21 ਮਾਡਲ ਹੈ ਜੀ।
ਹਾਂਜੀ ਹਾਂਜੀ।
ਬਾਈ ਪੈਦਾਨਾਂ ਤੇ ਦੇਖੋ, ਰੰਗ ਵੀ ਨਹੀਂ ਉਤਰਿਆ ਜੀ ਟਰੈਕਟਰ ਦੇ। ਠੀਕ ਹੈ ਜੀ, ਬਹੁਤ ਵਧੀਆ ਟਰੈਕਟਰ ਆ ਬਾਈ, ਤਾਂ ਛੋਟੇ 'ਚੋਂ ਛੋਟਾ ਇਹ ਕੰਮ ਸਾਰੇ ਹੀ ਕਰਦਾ ਹੈ ਨਾ ਬਾਈ?
ਹਾਂਜੀ ਵੀਰੇ।
ਟਰੈਕਟਰ ਸਾਰੇ ਪੱਖ ਨੂੰ ਵਧੀਆ ਜੀ ਇਹ।
ਹਾਂਜੀ।
ਤੁਹਾਡੇ ਏਰੀਏ 'ਚ ਬਾਈ ਆਲੂ ਵਾਲੇ ਨੇ ਬਹੁਤ ਲਿਆ ਇਹ, ਹਨਾ ਜੀ?
ਹਾਂਜੀ, ਸਾਡੇ ਏਰੀਏ 'ਚ ਬਹੁਤ ਆ ਵੀਰੇ।
ਬਹੁਤ ਵਿਕਿਆ ਟਰੈਕਟਰ।
ਹਾਂਜੀ ਹਾਂਜੀ ਹਾਂਜੀ, ਸਾਡੇ ਫੋਰ ਵੀਲਰ ਸਾਰੀਆਂ ਕੰਪਨੀਆਂ ਦੇ ਵਧੀਆ ਟਰੈਕਟਰ ਵਿਕਿਆ ਵੀਰੇ।
ਠੀਕ ਹੈ ਜੀ। ਆਹ ਦੋਨੇ ਬਾਈ ਵੈਰਾਈਟੀਆਂ ਭਾਈ ਭਾਈ ਉਹ ਖੜੇ ਆ ਨਾਲ, ਮੂਹਰੇ ਛੋਟਾ ਭਾਈ ਖੜਾ, ਇਹ ਪਿਛਲਾ ਥੋੜਾ ਸਾਲ ਕੁ ਬੜਾ ਇਹਦੇ ਨਾਲੋਂ।
ਹਾਂਜੀ।
ਤੇ ਇਹ 585 ਹੈ ਜੀ 4 ਵੀਲ 'ਚ। ਬਾਈ ਇਹਦੇ ਔਰ ਇਹਦੇ 'ਚ ਕਿੰਨਾ ਕੁ ਫਰਕ ਹੈ ਪਾਵਰ ਦਾ?
ਇਹਨਾਂ ਦੇ ਪੰਜ ਪਾਵਰਾਂ ਦਾ ਫਰਕ ਹੈ ਜੀ।
5 ਦਾ ਫਰਕ ਹੈ ਜੀ।
ਹਾਂਜੀ ਹਾਂਜੀ।
ਇਹ ਆਪਣਾ 50 HP 'ਚ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ 585 ਖੜਾ, ਇਹ ਵੀ ਬਾਈ ਸੇਮ ਕੈਟਾਗਰੀ ਉਹ ਆ ਤੇ 3 ਸਪੀਡ ਵਿੱਚ ਹੈ, ਟੌਪ ਵਾਲਾ ਮਾਡਲ ਹੈ ਜੀ। ਇਹਦਾ ਬਾਈ ਜੀ ਰੇਟ?
ਇਹ ਵੀਰ ਜੀ 2022 ਮਾਡਲ ਆ।
22 ਮਾਡਲ ਹੈ ਜੀ। ਠੀਕ ਆ।
ਨਿਕਲਿਆ ਉਹ ਤਾਂ 23 ਚ ਹੋਇਆ।
23 ਚ ਨਿਕਲਿਆ ਵਾ, ਕਾਪੀ 23 ਦੀ ਆ।
ਹਾਂਜੀ ਹਾਂਜੀ, ਕਾਪੀ 23 ਚ ਨੇ, 23 ਦੀ ਆ।
ਠੀਕ ਠੀਕ ਹੈ ਜੀ।
ਤੇ 4x4 ਆ ਜੀ।
ਓਕੇ ਜੀ।
ਹਾਂਜੀ।
ਤੇ 7 ਲੱਖ ਦੀ ਡਿਮਾਂਡ ਆ।
7 ਲੱਖ ਦੀ ਡਿਮਾਂਡ ਆ ਜੀ। ਹਾਂਜੀ ਹਾਂਜੀ, ਲੱਖ ਦਾ ਫਰਕ ਆ।
ਉਹਦੀ 6 ਦੱਸੀ ਦੀ ਜੀ। ਠੀਕ ਹੈ ਜੀ। ਬਾਈ ਲੱਖ ਰੁਪਏ ਦਾ ਫਰਕ ਹੈ। ਉਹ ਮਾਡਲ 21 ਹੈ, ਇਹ ਮਾਡਲ ਹੈਗਾ 2022।
ਇਹ 22 ਹੈ ਜੀ। ਹਾਂਜੀ।
ਠੀਕ ਹੈ ਜੀ। ਅੱਗੇ ਹਾਂਜੀ, ਇਹਨੂੰ ਬੰਪਰ ਵਧੀਆ ਲੱਗਾ, ਉਹਨੂੰ ਬੰਪਰ ਸਿੰਪਲ ਆ ਨਾਲ ਦਾ ਜੀ।
ਬੰਪਰ ਵੀ ਧੱਕਾ ਵਾਲਾ ਲੱਗਿਆ ਹੋਇਆ ਇਹਨੂੰ। ਹਾਂਜੀ ਹਾਂਜੀ।
ਤੇ ਇਹਦੇ ਟਾਇਰ ਨਾਲ ਦੇ ਲੱਗਦੇ ਨੇ ਬਾਈ?
ਹਾਂਜੀ ਹਾਂਜੀ, ਨਾਲ ਦੇ ਨੇ ਵੀਰੇ।
ਠੀਕ ਹੈ ਜੀ। 744 ਆ ਗਿਆ ਜੀ, ਘੋੜਾ ਬੰਪਰ ਲੱਗਿਆ ਹੋਇਆ, ਟਰੈਕਟਰ ਪੂਰਾ ਸ਼ਕੀਨ ਬਣਾਇਆ ਹੋਇਆ ਦੇਖੋ। 5 ਸਟਾਰ ਆ ਜੀ, ਟੌਪ ਵਾਲਾ ਮਾਡਲ। ਬਾਈ ਇਹਨੂੰ ਵੀ IBT ਆਉਂਦਾ 44 ਨੂੰ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਟਾਇਰ ਪਿਛਲੇ BKT ਦੇ ਪਏ ਹੋਏ ਜੀ, ਤਕਰੀਬਨ 90-95 ਪੈਸੇ ਟਾਇਰ ਖੜੇ ਆ ਜੀ।
ਵੀ ਗੱਡੀ ਦੇ।
ਮੁਰਲੇ ਵੀ ਟਾਇਰ ਨਵੇਂ ਹੀ ਆ ਤੇ ਬਾਕੀ ਟਰੈਕਟਰ ਪੂਰਾ ਸ਼ਕੀਨ ਆ। ਲੈ ਜੀ, ਅੱਗੇ ਪਿੱਛੇ ਤੋਂ ਟਰੈਕਟਰ ਚੰਗੀ ਤਰ੍ਹਾਂ ਦੇਖ ਲਓ। ਤੇ ਕੀ ਬਾਈ ਇਹਦਾ ਰੇਟ?
ਇਹ ਵੀਰੇ ਜੀ 2023 ਮਾਡਲ ਹੈ ਜੀ।
23 ਮਾਡਲ ਹੈ।
ਹਾਂਜੀ।
ਠੀਕ ਹੈ ਜੀ।
ਇਹ 6.25 ਲੱਖ ਦੀ ਡਿਮਾਂਡ ਹੈ ਵੀਰੇ।
ਬਾਈ 2023 ਮਾਡਲ ਹੈ, 6.25 ਲੱਖ ਰੁਪਈਆ ਮੁੱਲ ਹੈ ਟਰੈਕਟਰ ਦਾ। ਬਾਕੀ ਸੌਦਾ ਮੌਕੇ ਤੇ ਹੋਊਗਾ ਆ ਕੇ। ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਬਾਹਰ ਜਾ ਕੇ ਇੱਕ ਵਾਰ ਫੇਰ ਤੋਂ ਸਾਰੀ ਜੋ ਵੀ ਗੱਲਬਾਤ, ਲੋਕੇਸ਼ਨ, ਸਾਰਾ ਕੁਝ ਦੱਸ ਦੇਣਾ ਤੇ ਇੱਕ ਦੋ ਗੱਲਾਂ ਬਾਤਾਂ ਹੋਰ ਦੱਸਣੀਆਂ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਦੇ ਹਾਂ, ਬਣੇ ਰਹੋ।